ਸਾਊਦੀ ਅਰਬ ਵਿੱਚ ਪੰਜਾਬੀਆਂ ਦੇ ਕੀਤੇ ਸਿਰ ਕਲਮ ਉੱਤੇ ਜਾਖੜ ਨੇ ਮੋਦੀ ਤੋਂ ਪੁੱਛੇ ਕਈ ਸਵਾਲ। ਜ਼ਿਲ੍ਹਾ ਗੁਰਦਾਸਪੁਰ ਦੇ ਇਤਿਹਾਸਕ ਕਸਬਾ ਕਲਾਨੌਰ ਇਲਾਕੇ ਵਿੱਚ Congress ਪਾਰਟੀ ਨੂੰ ਉਸ ਵੇਲੇ ਵੱਡਾ ਬਲ ਮਿਲਿਆ, ਜਦੋਂ ਕਲਾਨੌਰ ਵਾਸੀ ਸਰਪੰਚ ਹਰਕੀਰਤ ਸਿੰਘ ਪੱਡਾ ਵੱਲੋਂ ਆਪਣੇ ਇੱਕ ਸੌ ਵੀਹ ਦੇ ਕਰੀਬ ਪਰਿਵਾਰਾਂ ਸਮੇਤ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਲੋਕ ਸਭਾ ਉਮੀਦਵਾਰ Sunil Jakhar ਤੇ ਸੁਖਜਿੰਦਰ ਸਿੰਘ ਰੰਧਾਵਾ ਦੀ ਅਗਵਾਈ ਹੇਠ Congress ਵਿੱਚ ਸ਼ਾਮਲ ਹੋਣ ਦਾ ਐਲਾਨ ਕੀਤਾ ਗਿਆ। ਇਸ ਮੌਕੇ ਪੰਜਾਬ Congress ਪ੍ਰਧਾਨ Sunil Jakhar ਨੇ ਸਾਊਦੀ ਅਰਬ ਵਿੱਚ ਦੋ ਪੰਜਾਬੀਆਂ ਦੇ ਕੀਤੇ ਗਏ ਸਿਰ ਕਲਮ ਉੱਤੇ ਪ੍ਰਧਾਨ ਮੰਤਰੀ NarinderModi ਦੀ ਜੰਮ ਕੇ ਆਲੋਚਨਾ ਕੀਤੀ ਅਤੇ ਉਹਨਾਂ ਤੋਂ ਇਸ ਮਾਮਲੇ ਵਿੱਚ ਕਈ ਸਵਾਲ ਪੁੱਛੇ। ਕਲਾਨੌਰ ਤੋਂ Ajit WebTV ਲਈ ਗੁਰਸ਼ਰਨਜੀਤ ਸਿੰਘ ਪੁਰੇਵਾਲ ਦੀ ਰਿਪੋਰਟ।
ਬਹੁਤ ਹੀ ਦੁਰਭਾਗਿਆਪੂਰਨ, ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ, ਪਰ ਉਹਦੇ ਨਾਲ ਨਾਲ ਮੈਂ ਸਮਝਦਾ ਵੀ ਮੋਦੀ ਸਾਹਿਬ ਦੀ ਸਰਕਾਰ ਦੀ ਨਲਾਇਕੀ, ਅਣਗਹਿਲੀ ਇਹਦੇ ਵਿੱਚ ਦਰਸਾ ਰਹੀ ਹੈ। ਦੋ ਮਹੀਨੇ ਹੋ ਗਏ, ਉਹਨਾਂ ਦੇ ਪਰਿਵਾਰ ਕਿੰਨੀ ਦੁਹਾਈ ਦੇ ਰਹੇ ਸੀ, ਸਰਕਾਰ ਨੇ ਉਸ ਪਾਸੇ ਗੌਰ ਨਹੀਂ ਕੀਤਾ। ਕਮਜ਼ੋਰੀ ਹੈ ਜਿੱਥੇ ਮੋਦੀ ਸਾਹਿਬ ਇੱਕ ਪਾਸੇ ਕਹਿੰਦੇ ਵੀ ਸਾਰੀ ਦੁਨੀਆ ਭਾਰਤ ਕਾ ਲੋਹਾ ਮਾਨਤੀ ਹੈ, ਬੀਜੇਪੀ ਦਾ ਔਰ ਮੋਦੀ ਸਾਹਿਬ ਦਾ ਲੋਹਾ ਮਾਨਤੀ ਹੈ, ਉੱਥੇ ਦੋ ਮਹੀਨੇ ਪਹਿਲੇ ਜਦੋਂ ਸਾਊਦੀ ਅਰੇਬੀਆ ਦੇ ਕਿੰਗ ਇੱਥੇ ਆਏ ਸੀਗੇ ਤੇ ਮੋਦੀ ਸਾਹਿਬ ਜੱਫੀਆਂ ਪਾ ਰਹੇ ਸੀਗੇ, ਉਦੋਂ ਇਹ ਬੱਚੇ ਉੱਥੇ ਇਹਨਾਂ ਦੇ ਸਿਰ ਕਲਮ ਅਜੇ ਨਹੀਂ ਸੀ ਹੋਏ। ਉਦੋਂ ਫਰਜ਼ ਬਣਦਾ ਸੀ ਮੋਦੀ ਸਾਹਿਬ ਦਾ ਵੀ ਇਹਨਾਂ ਬੱਚਿਆਂ ਵਾਸਤੇ ਕੋਈ ਨਾ ਕੋਈ ਪੁਕਾਰ ਲਾਉਂਦੇ। ਮੇਰਾ ਅੱਜ ਵੀ ਸਵਾਲ ਹੈ ਮੋਦੀ ਸਾਹਿਬ ਨੂੰ ਵੀ ਜੇ ਇਹ ਬੱਚੇ ਗੁਜਰਾਤ ਦੇ ਹੁੰਦੇ ਤਾਂ ਇਸੇ ਤਰ੍ਹਾਂ ਚੁੱਪ ਬੈਠੇ ਰਹਿੰਦੇ, ਕਵਰ ਅਪ ਕਰਨ ਦੀ ਕੋਸ਼ਿਸ਼ ਕਰਦੇ? ਪੰਜਾਬ ਦੇ ਬੱਚਿਆਂ ਨੂੰ ਮੈਂ ਸਮਝਦਾ ਓਨਾ ਹੀ ਹੱਕ ਹੈ ਹਿੰਦੁਸਤਾਨ ਦਾ ਜਿੰਨਾ ਸਾਰਿਆਂ ਦਾ, ਕਿਸੇ ਹਰੇਕ ਸਟੇਟ ਦੇ ਬਰਾਬਰ ਦਾ ਹੱਕ ਹੈ। ਮੋਦੀ ਸਾਹਿਬ ਵਿਤਕਰਾ ਕਰਦੇ ਆ ਪੰਜਾਬ ਦੇ ਨਾਲ, ਮੋਦੀ ਸਾਹਿਬ ਵਿਤਕਰਾ ਕਰਦੇ ਆ ਹਰ ਘੱਟ ਗਿਣਤੀ ਕੌਮ ਦੇ ਨਾਲ, ਤੇ ਜੋ ਕੁਝ ਹੋਇਆ ਆ ਮੈਂ ਸਮਝਦਾ ਸਰਕਾਰ ਦੀ ਅਣਗਹਿਲੀ ਤੇ ਜਾਣਬੁੱਝ ਕੇ ਉਹਨਾਂ ਨੇ ਇਸ ਪਾਸੇ ਅੱਖ ਮੀਚੀ ਰੱਖੀ। ਇਹਨਾਂ ਪਰਿਵਾਰਾਂ ਨੂੰ ਦੋ ਮਹੀਨੇ ਪਹਿਲਾਂ ਵੀ, ਪਹਿਲਾਂ ਤਾਂ ਬੱਚਿਆਂ ਨੂੰ ਦੋਵਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਸਕਦੀ, ਨਹੀਂ ਤੇ ਇਹਦੇ ਪਰਦਾ ਪਾਉਣ ਦੀ ਕੋਈ ਜ਼ਰੂਰਤ ਨਹੀਂ ਸੀ। ਐਫ ਆਈ ਆਰ ਪ੍ਰਧਾਨ ਮੰਤਰੀ ਦੇ ਹੈਲੀਕਾਪਟਰ ਦੇ ਵੀ ਜਾਂਚ ਕੀਤੀ ਜਾ ਰਹੀ ਹੈ। ਦੋ ਡਬਲ ਸਟੈਂਡਰਡ ਅਪਣਾ ਰਹੀ ਹੈ ਜਿਹੜੀ ਸਰਕਾਰ ਹੈ। ਉੱਥੇ ਤਾਂ ਆਫੀਸਰ ਨੂੰ ਸਸਪੈਂਡ ਕਰਤਾ ਜਿਹਨੇ, ਕਿਉਂਕਿ ਪਹਿਲਾਂ ਕਾਲਾ ਬਕਸਾ ਪ੍ਰਧਾਨ ਮੰਤਰੀ ਦੇ ਹੈਲੀਕਾਪਟਰ 'ਚ ਉਤਾਰਿਆ ਗਿਆ, ਜਿਸ 'ਚ ਕਹਿੰਦੇ ਵੀ ਨੋਟ ਲੈ ਲੈ ਕੇ ਜਿਹੜੇ ਉਤਰੇ ਸੀਗੇ। ਇੱਕ ਅਫਸਰ ਨੇ ਜਾਂਚ ਕੀਤੀ ਹੈ, ਉਹਦੇ ਤੇ ਕਾਰਵਾਈ ਕਰਤੀ ਤੇ ਸਿੱਧੂ ਸਾਹਿਬ ਦੇ ਉੱਤੇ ਜਿਹੜਾ ਪਰਚਾ ਦਰਜ ਕਰਤਾ। ਡਬਲ ਸਟੈਂਡਰਡ ਅਪਣਾ ਰਹੇ ਹੈ।